ਚਾਹੁੰਦਾ ਕਿ ਮੈਡਮ, ਜਦੋਂ ਦੇ ਆਮ ਆਦਮੀ ਪਾਰਟੀ ਇੱਥੇ ਦੋ ਹਜ਼ਾਰ ਬਾਈ ਚ ਹੋਂਦ ਚ ਆਈ ਹੈ ਇਸ ਪੰਜਾਬ ਦੇ ਵਿੱਚ, ਉਹਨਾਂ ਨੇ ਇੱਕ ਚੀਜ਼ ਜ਼ਰੂਰ ਲੋਕਾਂ ਦੇ ਵਿੱਚ ਇਹ ਤਾਂ ਆਈ ਹੈ ਕਿਉਂਕਿ ਇਹ ਤੋਂ ਦੁਖੀ ਨੇ ਨੇ ਲੋਕ, ਉਹਨਾਂ ਤੋਂ ਅੱਕ ਚੁੱਕੇ, ਉਹਨਾਂ ਤੋਂ ਅੱਕਣ ਕਰਕੇ ਲੋਕਾਂ ਚੋਂ ਬਣਾਉਣਾ ਹੈ। ਜੇ ਇਹ ਚੀਜ਼ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਹੀ ਹੋਏਗੀ, ਕਾਂਗਰਸ ਪਾਰਟੀ।
ਕੀਮਤ ਆ ਸੁਣ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਹੋ। ਅੱਜ ਮੈਂ ਤੁਹਾਨੂੰ ਸਿਰਫ ਪ੍ਰੋਗਰਾਮ ਬਾਰੇ ਦੱਸਣਾ, ਮੈਮ ਕੁਝ ਸੁਣਾਉਣ ਨਹੀਂ ਆਏ, ਤੁਹਾਨੂੰ ਪ੍ਰੋਗਰਾਮ ਦੱਸਣਗੇ, ਤੁਹਾਡੀ ਸੁਣ ਕੇ ਜਾਣਗੇ। ਜਿਹਦੇ ਬਾਰੇ ਤੁਸੀਂ ਕਹਿਣਾ ਪ੍ਰਧਾਨ ਜਿਹਨੂੰ ਬਣਾਉਣੀ ਹੋਰ ਹੋਊ, ਇਕੱਲੇ ਮੈਮ ਕੋਲੇ ਤੁਸੀਂ ਨੇ ਗੱਲ ਕਰਨੀ ਆ। ਇਸ ਕਰਕੇ ਆਪਾਂ ਸੰਕੋਚ ਕਰਨਾ ਕਿ ਲੈਕਚਰਬਾਜ਼ੀ 'ਚ ਨਹੀਂ ਪੈਣਾ। ਤੇ ਅਸ਼ਵਨੀ ਗੁਪਤਾ ਜੀ।
ਮਨੀਸ਼ਾ ਮੈਮ ਦਾ, ਮਨੀਸ਼ ਜੀ ਦਾ, ਸਾਡੇ ਜ਼ਿਲ੍ਹਾ ਗੁਰਸ਼ਰਨ ਜੀ ਦਾ, ਸੰਦੀਪ ਜੀ ਦਾ। ਮੈਮ, ਸਿਰਫ ਦੋ ਗੱਲਾਂ ਕਹਿਣੀਆਂ ਸ਼ਾਰਟ 'ਚ ਕਿ ਜ਼ਿਲ੍ਹਾ ਪ੍ਰਧਾਨ ਉਹਨੂੰ ਬਣਾਇਓ ਜਿਹੜਾ ਕਿ ਪਟਿਆਲੇ ਮਹਿਲਾਂ ਵਾਲੇ ਨਾਲ, ਕੈਪਟਨ ਅਮਰਿੰਦਰ ਸਿੰਘ ਨਾਲ ਔਰ ਮਹਾਰਾਣੀ ਪ੍ਰਨੀਤ ਕੌਰ ਨਾਲ, ਜਿਨ੍ਹਾਂ ਦਾ ਪੂਰੇ ਜ਼ਿਲ੍ਹੇ ਪਟਿਆਲੇ 'ਚ ਹਮੇਸ਼ਾ ਦਬਦਬਾ ਰਿਹਾ ਹੈ, ਉਹਦੇ ਨਾਲ ਲੜਾਈ ਲੜ ਸਕੇ, ਉਸ ਬੰਦੇ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਓ। ਕਿਉਂਕਿ ਕਾਂਗਰਸ, ਦੂਜੀ ਗੱਲ, ਜਿਹੜੇ ਲੀਡਰ ਐਮਐਲਏ ਰਹਿ ਚੁੱਕੇ ਹੈ, ਚੇਅਰਮੈਨ ਰਹਿ ਚੁੱਕੇ ਹੈ, ਉਹਨਾਂ ਦੇ ਬੱਚਿਆਂ ਨੂੰ ਬਸ ਲੀਡਰਾਂ ਦੀ ਨਾ ਸੋਚੋ ਕਿ ਲੀਡਰਾਂ ਨੂੰ ਹੀ ਦੇਣਾ ਸਾਰਾ ਕੁਝ। ਵਰਕਰਾਂ ਚੋਂ ਜੇ ਕੋਈ ਨਾ ਕੋਈ ਪ੍ਰਧਾਨ ਬਣੇਗਾ ਤਾਂ ਕਾਂਗਰਸ ਅੱਗੇ ਵਧੇਗੀ ਔਰ ਉਸ ਬੰਦੇ ਨੂੰ ਪ੍ਰਧਾਨ ਬਣਾਉਣਾ ਹੈ ਜਿਹੜਾ ਪਿਓਰ ਕਾਂਗਰਸ ਦੀ ਗੱਲ ਕਰੇ। ਜੇ ਬੰਦਿਆਂ ਨੂੰ ਟਿਕਟ ਮਿਲ ਜਾਏ, ਉਹ ਕਾਂਗਰਸੀ ਹੈ, ਜਿਹਨੂੰ ਟਿਕਟ ਨਾ ਮਿਲੇ ਤਾਂ ਉਹ ਮਹਾਰਾ ਮਹਾਰਾਣੀ ਪ੍ਰਨੀਤ ਕੌਰ ਨਾਲ ਜਾਂ ਅਕਾਲੀ ਦਲ ਨਾਲ ਮਿਲ ਕੇ ਕੰਮ ਕਰਨ। ਸਾਡੀ ਬੇਨਤੀ ਇਹੀ ਹੈ ਕਿ ਪਿਓਰ ਕਾਂਗਰਸੀ ਬੰਦੇ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਓ। Thank you.
ਵਿੱਚ ਲੈਕਚਰ ਸੁਣ ਚੁੱਕਿਆ ਤੇ ਹੁਣ ਮੈਂ ਬੇਨਤੀ ਕਰਦਾ ਰਸ਼ਪਾਲ ਸਿੰਘ ਜੀ ਜੋੜਾ ਮਾਜਰਾ ਸਾਹਿਬ, ਜਿਹੜੇ ਕੋਆਰਡੀਨੇਟਰ ਨੇ ਕਿਸਾਨ ਸੈੱਲ ਦੇ, ਦੋ ਦੋ ਰਸ਼ਪਾਲ ਜੀ।
ਮੈਡਮ ਗੁਰਸ਼ਾਨ ਕੌਰ ਰੰਧਾਵਾ ਜੀ, ਆਪਣਾ ਅਸ਼ਵਨੀ ਗੁਪਤਾ ਜੀ, ਬਲਾਕ ਦੇ ਪ੍ਰਧਾਨ ਮੰਗਤ ਮਵੀ ਜੀ, ਸੰਦੀਪ ਸਿੰਗਲਾ ਜੀ, ਸ਼ਾਸਤਰੀ ਜੀ, ਸਾਡੇ ਬਹੁਤ ਹੀ ਬਜ਼ੁਰਗ ਜਿਹੜੇ ਪੁਰਾਣੇ ਕਾਂਗਰਸੀ ਨੇ, ਮੈਂ ਸਤਿਕਾਰ ਕਰਦਾ ਬੇਟੀ ਜੀ, ਮੇਰੇ ਸਾਹਮਣੇ ਬੈਠੀ ਸਾਡੀ ਰੀੜ੍ਹ ਦੀ ਹੱਡੀ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ, ਜਿੱਥੇ ਮੈਂ ਮੈਮ ਹੋਰਾਂ ਦਾ, ਸਾਰੇ ਆਏ ਲੀਡਰਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ। ਕੱਲ ਸ਼ਾਮ ਤੱਕ, ਰੇਤ ਤੱਕ, ਰਾਤ ਤੁਹਾਨੂੰ ਉਹ ਲੱਗੇ ਨੇ ਸੁਨੇਹੇ ਤੁਸੀਂ ਸਾਰਿਆਂ ਨੇ ਇਹ ਇਸ ਇੱਕ ਸੁਨੇਹੇ ਤੇ ਆ ਕੇ ਜਿਹੜਾ ਸਾਡਾ ਮਾਣ ਵਧਾਇਆ, ਮੈਂ ਤੁਹਾਡਾ ਦਾ ਤੁਹਾਡਾ ਹਮੇਸ਼ਾ ਵਾਸਤੇ ਰਿਣੀ ਰਹੂੰਗਾ ਤੇ ਬਹੁਤ ਬਹੁਤ ਧੰਨਵਾਦ ਕਰਦਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਮੈਂ ਚਾਹੁੰਦਾ ਜ਼ਿਆਦਾ ਟਾਈਮ ਇਹ ਜਿਹੜੇ ਵਰਕਰ ਆਏ ਨੇ ਉਹਨਾਂ ਨੂੰ ਮਿਲਣ ਦਾ ਲੱਗੇ। ਮੈਂ ਇੱਕ ਨਾਰਾ ਲਾਉਂਗਾ, ਨਾਰੇ ਦਾ ਜਵਾਬ ਨਾਰੇ ਦੇ ਦਿਓ, ਫਿਰ ਮੈਂ ਆਪਣੀ ਜਗ੍ਹਾ ਲਊਂਗਾ। ਕਾਂਗਰਸ ਪਾਰਟੀ ਰਾਹੁਲ ਦੀ ਰਾਹੁਲ ਖਰਾਣਾ ਕੀ ਗੱਲ, ਨਾਰਾ ਨਹੀਂ ਮਾਰਦਾ?
ਅੱਜ ਅਸੀਂ ਸੰਗਠਨ ਸਿਰਜਣ ਪ੍ਰੋਗਰਾਮ ਦੇ ਤਹਿਤ ਜੋ ਸਾਡੇ ਹਰਮਨ ਪਿਆਰੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਦੇ ਉੱਪਰ ਪਹਿਰਾ ਦਿੰਦੇ ਹੋਏ, ਜਿਸ ਦੇ ਤਹਿਤ ਅੱਜ ਅਸੀਂ ਇਕੱਠੇ ਹੋਏ ਹਾਂ, ਮੈਂ ਅੱਜ ਇਸ ਮੀਟਿੰਗ ਦੀ ਜੋ ਸ਼ੁਰੂਆਤ ਹੈ ਇੱਕ ਨਾਰੇ ਨਾਲ ਕਰਨਾ ਚਾਹੂੰਗਾ। ਤਾਂ ਜੇ ਜਿਹੜਾ ਸਾਡਾ ਵਰਕਰ, ਜੋ ਸਾਡੀ ਪੰਜਾਬ ਦੀ, ਜੋ ਸਾਡੇ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਸਾਡੇ ਕਾਂਗਰਸ ਦੇ ਲੀਡਰ ਨੇ, ਉਹ ਨਾਰੇ ਦਾ ਜਵਾਬ ਕਾਈਂਡਲੀ ਨਾਰੇ ਦੇ ਨਾਲ ਦੇ ਦਿਓ। ਇੰਡੀਅਨ ਨੈਸ਼ਨਲ ਕਾਂਗਰਸ, ਇੰਡੀਅਨ ਮਜ਼ਾ ਨਹੀਂ ਆਇਆ ਜੀ ਦੁਬਾਰਾ। ਕਾਂਗਰਸ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ। ਮੇਰੇ ਸਾਡੇ ਅੱਜ ਇੱਥੇ ਸਮਾਣਾ 'ਚ ਬਹੁਤ ਹੀ ਪਿਆਰੇ ਮੇਰੇ ਰਿਸਪੈਕਟਡ ਮਨੀਸ਼ ਬਾਂਸਲ ਜੀ, ਸਾਡੇ ਭੈਣ ਗੁਰਸ਼ਰਨ ਰੰਧਾਵਾ ਜੀ, ਸਾਡੇ ਪ੍ਰਧਾਨ ਮਹੰਤ ਖਰੋੜਾ ਜੀ, ਰਛਪਾਲ ਜੋੜਾ ਮਾਜਰਾ ਜੀ, ਸਾਡੇ ਸਮਾਣੇ ਦੇ ਸਾਡੀ ਸਾਰੀ ਰੀੜ੍ਹ ਦੀ ਹੱਡੀ ਜੋ ਸਾਡੇ ਸਾਹਮਣੇ ਬੈਠੇ ਨੇ, ਸਾਡੇ ਕਾਂਗਰਸ ਦੀ ਜੋ ਰੀੜ੍ਹ ਦੀ ਹੱਡੀ, ਸਾਡੀ ਕਾਂਗਰਸ ਦੀ ਜਾਨ, ਸਾਡੇ ਵਰਕਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ, ਸਾਡੇ ਪਵਨ ਸ਼ਾਸਤਰੀ ਜੀ, ਦੇਵਰਾਜ ਗਰਗ ਜੀ, ਅੰਕਲ ਸਾਹਿਬਾਨ, ਸਾਡੇ ਪ੍ਰੈਸ ਦੇ ਸਾਰੇ ਸਾਥੀ, ਲਵਲੀ ਸੰਗਤ, ਜਿਨ੍ਹਾਂ ਦਾ ਵੀ ਮੈਂ, ਅਸ਼ਵਨੀ ਗੁਪਤਾ ਜੀ ਤੇ ਸਾਡੇ ਪਿੱਛੇ ਮੇਰੇ ਭਰਾ ਬੈਠੇ ਨੇ ਗਣਪਤੀ ਜੀ, ਜਿਨ੍ਹਾਂ ਦਾ ਮੈਂ ਨਾਮ ਲੈਣਾ ਰਹਿ ਗਿਆ ਉਹ ਮੈਂ ਸ਼ਮਾ ਦਾ ਜਾਚਕ ਹਾਂ। ਬਸ ਇਹ ਸਾਰੀ ਜਿਹੜੀ ਅੱਜ ਦੀ ਮੀਟਿੰਗ ਜੋ ਅੱਜ ਹੈ, ਸਾਡੀ ਇਹ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰਨ ਲਈ ਹੈ। ਕੋਈ ਧੜੇਬਾਜ਼ੀ ਦੀ ਅਸੀਂ ਗੱਲ ਨਹੀਂ ਕਰਨੀ, ਅਸੀਂ ਸੰਗਠਨ ਨੂੰ, ਕਾਂਗਰਸ ਨੂੰ ਮਜ਼ਬੂਤ ਕਰਨ ਦੀ ਗੱਲ ਕਰਨੀ ਹੈ। ਇਹ ਕਹਿੰਦਾ ਹੋਇਆ ਮੈਂ ਸਾਰਿਆਂ ਤੋਂ ਸ਼ਮਾ ਦਾ ਜਾਚਕ ਹਾਂ, ਜੇ ਕੋਈ ਗਲਤ ਗੱਲ ਕਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਮੈਮ ਮਨੀਸ਼ਾ ਪਵਾਰ ਜੀ, ਉਹਨਾਂ ਦੇ ਨਾਲ ਸਟੇਜ ਤੇ ਸ਼ੋਭਿਤ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਸਰਦਾਰ ਹਰਵਿੰਦਰ ਸਿੰਘ ਮਹੰਤ ਖਨੌੜਾ ਜੀ, ਉਹਨਾਂ ਦੇ ਨਾਲ ਰੇਲਵੇ ਮਿਨਿਸਟਰ ਰਹੇ ਸ਼੍ਰੀ ਪਵਨ ਬਾਂਸਲ ਜੀ, ਉਹਨਾਂ ਦੇ ਬੇਟੇ ਮਨੀਸ਼ ਬਾਂਸਲ ਜੀ ਸਾਡੇ ਭਰਾ, ਜੋ ਕਿ ਪੀਸੀਸੀ ਤੋਂ ਸਾਡੇ ਪਟਿਆਲੇ ਵਾਸਤੇ ਆਬਜ਼ਰਵਰ ਨੇ। ਨਾਗਰਾ ਸਾਹਿਬ ਤੇ ਇੱਕ ਡਿਪਟੀ ਮੇਅਰ ਨੇ ਜੀ ਮੋਹਾਲੀ ਤੋਂ, ਉਹ ਵੀ ਸਾਡੇ ਪੀਸੀਸੀ ਦੇ ਆਬਜ਼ਰਵਰਸ ਨੇ, ਉਹ ਵੀ ਰੋਜ਼ ਆ ਰਹੇ ਨੇ। ਸਨਮਾਨਿਤ ਮੰਚ, ਰਛਪਾਲ ਸਿੰਘ ਜੋੜਾ ਮਾਜਰਾ ਜੀ, ਸੰਦੀਪ ਸਿੰਗਲਾ ਜੀ, ਅੰਕਲ ਦੇਵਰਾਜ ਜੀ, ਬਹੁਤ ਹੀ ਸੀਨੀਅਰ ਕਾਂਗਰਸੀ ਵੀਰ ਜੀ, ਸਾਰੇ ਹੀ ਮੇਰੇ ਪ੍ਰੈਸ ਦੇ ਵੀਰ ਜੋ ਹਮੇਸ਼ਾ ਸਾਡਾ ਬਹੁਤ ਸਾਥ ਦਿੰਦੇ ਨੇ, ਮੇਰੀ ਸਾਰੀ ਮਹਿਲਾ ਕਾਂਗਰਸ ਦਾ ਪਰਿਵਾਰ, ਬਲਾਕ ਸ਼੍ਰੀ ਮੰਗਤ ਵੀ ਜੀ, ਇੱਥੋਂ ਦੇ ਐਮਸੀ ਸਾਹਿਬ, ਸਰਪੰਚ ਸਾਹਿਬ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬ, ਪੰਚਾਇਤ ਮੈਂਬਰ ਸਾਹਿਬ, ਮੇਰੇ ਸਾਹਮਣੇ ਬੈਠੇ ਸਾਰੇ ਨੰਬਰਦਾਰ ਸਾਹਿਬ, ਮੈਂ ਸਾਰਿਆਂ ਦਾ ਹੱਥ ਜੋੜ ਕੇ ਅੱਜ ਤੁਹਾਡਾ ਸਵਾਗਤ ਵੀ ਕਰਦੀ ਹਾਂ, ਧੰਨਵਾਦ ਵੀ ਕਰਦੀ ਹਾਂ ਕਿ ਕਾਂਗਰਸ ਨੇ ਜਦੋਂ ਵੀ ਕਿਤੇ ਆਵਾਜ਼ ਦਿੱਤੀ ਤੇ ਤੁਸੀਂ ਸਾਰੇ ਇੱਕ ਆਵਾਜ਼ ਤੇ ਇਕੱਠੇ ਹੋ ਜਾਂਦੇ ਹੋ। ਸਾਰੇ ਨਾਲੋਂ ਪਹਿਲਾਂ ਅੱਜ ਮੈਂ ਤੁਹਾਨੂੰ ਨਵਰਾਤਰਿਆਂ ਦੀ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ ਤੇ ਅਰਦਾਸ ਕਰਦੀ ਹਾਂ, ਵਾਹਿਗੁਰੂ ਸਾਰਿਆਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ। ਅੱਜ ਆਪਾਂ ਸਾਰੇ ਸੰਗਠਨ ਸਿਰਜਣ ਅਭਿਆਨ ਜੋ ਸ਼੍ਰੀ ਰਾਹੁਲ ਗਾਂਧੀ ਜੀ ਤੇ ਮੱਲਿਕਾਰਜੁਨ ਖੜਗੇ ਜੀ ਦੇ ਤਹਿਤ ਉਹਨਾਂ ਨੇ ਜੋ ਸੋਚਿਆ ਕਿ ਸੰਗਠਨ ਨੂੰ ਮਜ਼ਬੂਤ ਕਿਸ ਤਰੀਕੇ ਨਾਲ ਕੀਤਾ ਜਾਏ। ਜਿਸ ਤਰ੍ਹਾਂ ਸੰਗਠਨ ਪਹਿਲਾਂ ਹੁੰਦਾ ਸੀ, ਕਹਿੰਦੇ ਨੇ ਜਦੋਂ ਸਰਕਾਰ ਨਹੀਂ ਨਾ ਹੁੰਦੀ ਤਾਂ ਜਿਹੜਾ ਜ਼ਿਲ੍ਹੇ ਦਾ ਪ੍ਰਧਾਨ ਹੁੰਦਾ ਉਹ ਮੰਤਰੀ ਵਰਗੀ ਪਾਵਰ ਹੁੰਦੀ ਹੈ। ਪ੍ਰੋਟੋਕਾਲ ਦੇ ਮੁਤਾਬਕ ਬਹੁਤ ਹੀ ਸ਼ਕਤੀਸ਼ਾਲੀ ਹੁੰਦਾ ਜ਼ਿਲ੍ਹੇ ਦਾ ਪ੍ਰਧਾਨ। ਸੋ ਚਲੋ ਟਾਈਮ ਬੀਤਦਾ ਗਿਆ, ਰਾਹੁਲ ਜੀ ਨੇ ਭਾਰਤ ਜੋੜੋ ਯਾਤਰਾ ਕੱਢੀ ਤੇ ਉਹਨਾਂ ਨੇ ਸਾਰਿਆਂ ਨੂੰ ਮਿਲਿਆ, ਸੁਣਿਆ, ਸਭ ਦੀਆਂ ਦੇਸ਼ ਭਰ ਦੇ ਵਿੱਚ ਦੁੱਖ ਤਕਲੀਫਾਂ ਸੁਣੀਆਂ ਤੇ ਉਹਨਾਂ ਨੇ ਨਿਰਣੇ ਕੀਤਾ। ਇੱਕ ਅਧਿਵੇਸ਼ਨ ਹੋਇਆ ਅਹਿਮਦਾਬਾਦ ਦੇ ਵਿੱਚ, ਗੁਜਰਾਤ 'ਚ, ਕਿ ਇਹ ਜਿਹੜਾ ਸੰਗਠਨ ਸਿਰਜਣ ਦਾ ਪ੍ਰੋਗਰਾਮ ਹੈ ਇਹ ਪੂਰੇ ਦੇਸ਼ ਦੇ ਵਿੱਚ ਕੀਤਾ ਜਾਵੇ। ਚਾਰ ਥਾਵਾਂ ਤੇ ਦੇਸ਼ ਦੇ ਵਿੱਚ ਹੋ ਗਿਆ। ਪਲੀਜ਼ ਇੱਕ ਮਿੰਟ ਸਾਰੇ ਚੁੱਪ ਕਰ ਜਾਓ ਜੀ, ਕੋਈ ਲੱਗ ਹੀ ਨਹੀਂ ਰਿਹਾ ਕਿ ਮੀਟਿੰਗ ਦਾ ਮਾਹੌਲ ਹੈ। ਮੈਮ ਜੋਧਪੁਰ ਤੋਂ ਰਾਜਸਥਾਨ ਸਿਰਜਣ ਦੇ ਤਹਿਤ ਜੋ ਅੱਜ ਇਹ ਮੀਟਿੰਗ ਰੱਖੀ ਹੈ, ਤੁਸੀਂ ਸਾਰੇ ਮੈਮ ਨੂੰ ਮਿਲ ਕੇ ਆਪਣੇ ਵਿਚਾਰ ਦੱਸੋਗੇ। ਚੁੱਪ ਕਰਕੇ ਬਿਲਕੁਲ ਡਿਸਪਲਿਨ ਦੇ ਨਾਲ ਮੈਮ ਕਮਰੇ 'ਚ ਬੈਠਣਗੇ। ਬੋਲਣ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੇ ਮਿਲ ਕੇ ਜਾਣਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸੱਤ ਅੱਠ ਦਿਨ ਤੋਂ ਮੈਮ ਪਟਿਆਲੇ 'ਚ ਆਏ ਹੋਏ ਨੇ, ਮੀਟਿੰਗਸ ਕਰ ਰਹੇ ਨੇ ਔਰ ਰਾਤ ਦੇ ਬਾਰਾਂ ਵਜੇ ਤੱਕ ਇਹ ਕੰਮ ਕਰ ਰਹੇ ਨੇ। ਇਹ ਹੈ ਰਾਹੁਲ ਗਾਂਧੀ ਜੀ ਦੀ ਸ਼ਕਤੀ, ਰਾਹੁਲ ਗਾਂਧੀ ਜੀ ਦੀ ਟੀਮ। ਸੋ ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਇੱਕ ਦੋ ਨਾਰੇ ਲਾਉਂਗੀ, ਗੱਜ ਕੇ ਨਾਰੇ ਦਾ ਜਵਾਬ ਨਾਰੇ 'ਚ ਦਿਓ ਜੀ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਸ਼੍ਰੀ ਸ਼੍ਰੀ ਰਾਹੁਲ ਗਾਂਧੀ ਜੀ ਜਿੰਦਾਬਾਦ, ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਕਾਂਗਰਸ, ਜੈ ਮਹਿਲਾ ਕਾਂਗਰਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਨੇ ਜ਼ਿਲ੍ਹਾ ਪਟਿਆਲਾ ਦੇ, ਉਹ ਅੱਜ ਤੁਹਾਡੇ ਸੁਝਾਅ ਲੈਣਗੇ ਇੱਥੇ, ਅਸੀਂ ਕਿਵੇਂ ਕਾਂਗਰਸ ਨੂੰ ਮਜ਼ਬੂਤ ਕਰ ਸਕਦੇ ਹਾਂ, ਕਿਹੜਾ ਬੰਦਾ ਸਾਡਾ ਜ਼ਿਲ੍ਹਾ ਪ੍ਰਧਾਨ ਹੋਣਾ ਚਾਹੀਦਾ ਹੈ ਜਿਹੜਾ ਕਾਂਗਰਸ ਨੂੰ ਇਕਜੁੱਟ ਕਰਕੇ ਮਜ਼ਬੂਤੀ ਦੇ ਨਾਲ ਅੱਗੇ ਵਧਾ ਸਕੇ। ਤੇ ਅਸੀਂ ਯੂਥ, ਜਿਹੜੇ ਯੂਥ ਦੇ ਜਿੰਨੇ ਨੁਮਾਇੰਦੇ ਨੇ, ਉਹਨਾਂ ਵੱਲੋਂ ਮੈਡਮ ਮਨੀਸ਼ਾ ਪਵਾਰ ਜੀ ਦਾ welcome ਕਰਦੇ ਹਾਂ। ਤੇ ਇਹ ਜਿਹੜੀ ਲੜਾਈ ਹੈ, ਇਹ ਕਾਂਗਰਸ ਪਾਰਟੀ ਦੀ ਦੋ ਹਜ਼ਾਰ ਸਤਾਈ ਦੀ ਲੜਾਈ ਹੈ। ਜਿਵੇਂ ਆਮ ਆਦਮੀ ਪਾਰਟੀ ਨੇ ਇੱਥੇ ਆਪਣਾ ਗੁੰਡਾਗਰਦੀ ਦਾ ਨਾਚ ਨਚਾਇਆ ਹੋਇਆ।
ਆ ਰਹੇ ਮੈਮ, ਆਓ ਮੈਮ। ਹਾਂਜੀ।
ਕਾਂਗਰਸ ਪਾਰਟੀ ਵੱਲੋਂ ਸਮਾਣੇ 'ਚ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਰੱਖੇ ਹੋ ਰਹੇ ਹੈ, ਬਲਕਿ ਤਿੰਨ ਪ੍ਰੋਗਰਾਮ ਹੈ। ਕੀ ਇਕੱਠਾ ਪ੍ਰੋਗਰਾਮ ਪਹਿਲੇ ਕਿਉਂ ਨਹੀਂ ਰੱਖੇ ਗਏ?
देखिए, कांग्रेस पार्टी तो बहुत संगठित है, लेकिन जब नया विचार आता है, नई बात आती है, तो तभी उसका सर्जन होता है। तो इसी तरीके से राहुल जी के विचारों में ये बात आई कि हमें और अधिक संगठन को किस तरह मजबूत किया जा सकता है, क्योंकि अब हमें बूथ स्तर तक, जिस तरह मंडल बने, नए विचार आए, मंडल बने, बूथ इकाइयाँ बनी, उसी तरह संगठन सर्जन अभियान के तहत आम जो कांग्रेसी कार्यकर्ता है, जो आम जनता है, जो समाज सेवी है, जो कांग्रेस से जुड़े हुए लोग हैं, उनसे बात करके हम किस तरह वो क्या चाहते हैं, क्या परिवर्तन होना चाहिए, क्या योजनाएं आनी चाहिए, क्या नए नियम आने चाहिए जिससे कांग्रेस और अधिक मजबूत हो, इस बात को लेकर राहुल जी बूथ स्तर तक, ब्लॉक स्तर तक जा रहे हैं।
मैडम, ये जो प्रोग्राम रखा गया आज का, ये इकट्ठा क्यों नहीं रखा गया, अलग अलग क्यों हुआ है?
देखिए, सभी लोगों से मिलना है। हमारी प्रदेशाध्यक्ष हैं महिला कांग्रेस की, चाहे जो भी मुझे मिलने को कहेगा मैं उनसे जाके मिलूंगी, क्योंकि मुझे हर एक आदमी से मिलना है। वो कांग्रेस से जो संबंध रखता है उसे हर एक आदमी से मुझे मिलना है, चाहे मैं चार प्रोग्राम करूं, चाहे पांच करूं, चाहे दिन भर मिलूं, मुझे मिलना है।
शास्त्री जी, एक मिनट, शास्त्री जी।
मैम, ये आज संगठन जो आपने आज आपकी रखी है, संगठन के बारे में रखी है, बट आपका संगठन ही अलग अलग है, आप क्यों किस तरीके से इनको एक साथ करोगे?
नहीं, हम संगठन को
क्योंकि अभी आप आए हो तो तीनों को अलग अलग ही प्रोग्राम था।
नहीं, तीनों ब्लॉक वाइज प्रोग्राम है, अलग अलग ब्लॉकों में जाएंगे, ब्लॉक स्तर तक जाना है, मंडल स्तर तक जाना है, तो ब्लॉक में अलग अलग प्रोग्राम्स हो रहे हैं और संगठित है कांग्रेस। और संगठन जिस तरीके से चल रहा है, ये अभियान बहुत सफल अभियान चल रहा है, पूर्व में भी हुआ है, और राहुल जी कुछ ऐसे नतीजे निकालेंगे जिससे पंजाब में आने वाले समय में पटियाला में बहुत अधिक संगठन आपको नजर आएगा।
ਸ਼ਾਸਤਰੀ ਜੀ ਸਾਹਿਬ, ਇੱਕ ਮਿੰਟ, ਹੈਲੋ
मैम, सोशल मीडिया पे लगातार अलग की बात ही चली है, किसी ने अलग टाइम दिया है, किसी ने अलग टाइम दिया है, और आज अगर आप संगठन की बात करते हो, लोगों को कैसे संगठन संगठित करें?
अरे सर, मैं कह रही हूँ ब्लॉक वाइज मीटिंगें हैं, एक दस बजे है, एक बारह बजे है, एक तीन बजे है, फिर और अधिक मीटिंगें हैं, तो ऐसे अलग अलग समय से हम अलग अलग ब्लॉकों में जाएंगे और बात करेंगे।
मैडम, इसमें इसमें एक मिनट बात इसमें है, जैसे आप फील्ड में हैं, पार्टी के वर्कर्स को मिल रही हैं, इसकी फीडबैक लेकर डिस्ट्रिक्ट प्रेसिडेंट बनाने के लिए आप कांग्रेस पार्टी का हाईकमांड को देंगे, राहुल जी को और खड़गे जी को,
ਸ਼ਾਸਤਰੀ, ਪਲੀਜ਼ ਬੋਲੋ ਬੋਲੋ ਬੋਲੋ।
बिल्कुल,
यही काम है ना? कितनी देर तक ये डिस्ट्रिक्ट प्रेसिडेंट अनाउंस हो जाएंगे?
बहुत ही जल्दी, जल्दी से जल्दी डिस्ट्रिक्ट प्रेसिडेंट अनाउंस हो जाएगा। पहले भी, पूर्व में भी कई राज्यों में,
देखिए, ऐसा है ना जी, डिस्ट्रिक्ट प्रेसिडेंट एक नॉर्मल ओहदा पद नहीं है, इसके तहत आठ आठ असेंबली इलेक्शंस भी आते हैं।
पूर्व में भी पूर्व में भी कई राज्यों में, गुजरात में, मध्य प्रदेश, महाराष्ट्र, हरियाणा में भी ये आयोजन हुआ है और सफल आयोजन हुआ है। और बहुत ही जल्दी सभी डिस्ट्रिक्ट प्रेसिडेंट का घोषणा भी हो गई है, तो हम कोशिश करेंगे पंजाब में भी जल्दी से जल्दी।
तो पहले तो ऊपर से ही नॉमिनेट करके भेज देते थे, ये पहली बार हो रहा है ये।
देखिए, पहले भी पहले भी लोगों से पूछताछ किया जाता था, फर्क इतना था, वो दिल्ली जाते थे, इस बार हम फील्ड में आए।
ठीक,
एक मैम, आज से G S T की नई दरें लागू हो गई है, उसके बारे में।
Okay, thank you, thank you sir, thank you. सिर्फ संगठन, सिर्फ संगठन, ओके, सिर्फ।
ओके ओके ओके।